ਸੰਗਤ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਨਾਲ ਬਹੁਤ ਜੁੜੀ ਹੋਈ ਹੈ ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਹਰ ਦਿਨ ਮੇਲੇ ਤਿਉਹਾਰ ਉੱਤੇ ਇੱਥੇ ਜਿਹੜੀ ਸੰਗਤ ਪਹੁੰਚਦੀ ਹੈ। ਅਸੀਂ ਜਿੰਨਾ ਪੰਜਾਬ ਸਰਕਾਰ ਵੱਲੋਂ ਮੁੱਖ ਮੰਤਰੀ ਸਾਹਿਬ ਨਿੱਜੀ ਤੌਰ ਤੇ ਜੁੜੇ ਹੋਏ ਨੇ ਤੇ ਜਿੱਥੇ ਵੀ ਜਿਸ ਤਰੀਕੇ ਦੀ ਵੀ, ਜਿਵੇਂ ਤੁਸੀਂ ਪਹਿਲਾਂ ਦੱਸਿਆ ਵੀ ਬਹੁਤ ਸਾਰੇ ਕਾਰਜ ਆਲਰੇਡੀ ਸਰਕਾਰ ਨੇ ਆਪਣੀ ਫਰਜ਼ ਹੈ ਜਿਹੜਾ ਉਹ ਨਿਭਾਇਆ ਹੈ। ਅੱਗੇ ਵੀ ਜਿੱਥੇ ਕਿਤੇ ਕੋਈ ਲੋੜ ਪੈਂਦੀ ਹੈ ਤੇ ਉਹਨੂੰ ਅਸੀਂ ਜ਼ਰੂਰ ਹਰ ਚੀਜ਼ ਉੱਤੇ ਆਪਣਾ ਫਰਜ਼ ਨਿਭਾਵਾਂਗੇ। ਰੀਸੈਂਟ ਟੂਰਿਜ਼ਮ ਵਿਭਾਗ ਵਾਲੇ ਸਾਡੇ ਦੱਸ ਰਹੇ ਨੇ ਕਿ ਹੁਣੇ ਅਸੀਂ 25 ਕਰੋੜ ਰੁਪਇਆ ਜਿਹੜਾ ਸੈਂਕਸ਼ਨ ਹੋਇਆ, ਜਲਦੀ ਜਿਹੜਾ ਇਹ ਤੇ ਅਸੀਂ ਕੋਈ ਕਸਰ ਨਹੀਂ ਛੱਡਾਂਗੇ ਜੀ।
ਮੈਮ, ਪੰਜ ਪਿਆਰਾ।
ਜਾਂਚ ਇਨਕੁਆਇਰੀ ਅਸੀਂ ਕਰ ਰਹੇ ਹਾਂ ਵੀ ਕਿੱਥੇ ਕਮੀ ਹੈ ਤੇ ਜਿਹੜੀ ਵੀ ਚੀਜ਼ ਹੈ ਉਹਨੂੰ ਗੌਰ ਕਰਕੇ ਕਰਾਂਗੇ। ਕੋਈ ਇੱਥੇ ਕਮੀ ਨਹੀਂ ਰਹਿਣ ਦੇਵਾਂਗੇ, ਸਾਡੀ ਜ਼ਿੰਮੇਵਾਰੀ ਬਣਦੀ ਹੈ।
ਇੱਕ ਮੈਮ, ਭਗਤ ਰਵਿਦਾਸ ਮੇਨ।
ਕੋਈ ਗੱਲ ਨਹੀਂ ਜੀ, ਹਰ ਇੱਕ ਚੀਜ਼ ਉੱਤੇ ਅਸੀਂ ਸੇਵ ਕਰ ਰਹੇ ਹਾਂ। ਜਿਹੜੀ ਵੀ ਕੋਈ ਨੁਕਸਾਨ ਹੈ, ਜੋ ਇਤਿਹਾਸਿਕ ਚੀਜ਼ ਹੈ, ਜੋ ਟੂਰਿਜ਼ਮ ਵਿਭਾਗ ਕਰ ਸਕਦਾ ਜਿੱਥੇ ਵੀ, ਤੇ ਉਸ ਹਰ ਜਗ੍ਹਾ ਨੂੰ ਅਸੀਂ ਠੀਕ ਕਰਾਂਗੇ। ਸਾਡੇ ਕੋਲ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਹੈਗੀ ਤੇ ਸਾਡੀਆਂ ਧਾਰਮਿਕ ਸਥਾਨਾਂ ਨੂੰ, ਜਿੱਥੇ ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਜੁੜੀਆਂ ਹੁੰਦੀਆਂ, ਉੱਥੇ ਸਾਡਾ ਟੂਰਿਜ਼ਮ ਵੀ ਵਿਕਸਿਤ ਹੁੰਦਾ। ਸੋ ਹਰ ਚੀਜ਼ ਨੂੰ ਅਸੀਂ ਵਧੀਆ ਤਰੀਕੇ ਨਾਲ ਉਹਨੂੰ ਪੂਰੇ ਮਨ ਦੇ ਨਾਲ, ਜਿਹੜਾ ਪੂਰੇ ਯਤਨਾਂ ਨਾਲ ਕੰਮ ਅਸੀਂ ਨਿਬੇੜਾਂਗੇ।
ਮੈਡਮ ਜੀ, ਸੀਸਗੰਜ ਕੋਲ ਪਾਰਕ ਦਾ ਛੋਟੇ ਖਰਚ ਹੈ ਜੀ, ਖਰਚ ਵੀ ਬਹੁਤਾ ਨਹੀਂ ਹੈ।
ਆਪਣੇ ਆਪਣੇ ਅੰਡਰ ਹੀ ਆਉਂਦਾ ਨਾ।
ਇੱਥੇ ਸੀਸਗੰਜ ਗੁਰਦੁਆਰੇ ਦੇ ਸਾਹਮਣੇ ਹੈ ਜੀ।
ਅਸੀਂ ਹਫਤੇ ਦੇ ਅੰਦਰ ਹਫਤੇ ਦੇ ਅੰਦਰ ਲੱਗ ਜਾਣਗੇ ਜੀ, ਹਫਤੇ ਦੇ ਅੰਦਰ।
ਬੜੀ ਔਖੀ ਹੈ ਜੀ ਸ਼ਰਧਾਲੂਆਂ ਨੂੰ ਆਉਣਾ। ਲੱਗਣੇ ਜੀ, ਬੜੀ ਔਖੀ ਹੈ।
ਹਾਂਜੀ।